ਇਸ ਕਹਾਣੀ ਦਾ ਮੁੱਖ ਨੇਮ ਹੈ ਪਾਖੰਡੀ ਸਾਧੂ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਪਤੀ ਪਤਨੀ ਰਹਿੰਦੇ ਸਨ ਅਤੇ ਉਹਨਾਂ ਦੇ ਵਿਆਹ ਨੂੰ ਵੀ ਕਾਫੀ ਟਾਈਮ ਹੋ ਗਿਆ ਸੀ ਤੇ ਉਹਨਾਂ ਦੇ ਘਰ ਕੋਈ ਵੀ ਔਲਾਦ ਨਹੀਂ ਹੋਈ। ਇਸ ਗੱਲ ਤੋਂ ਉਹ ਬੜੇ ਹੀ ਪਰੇਸ਼ਾਨ ਸਨ। ਫਿਰ ਇੱਕ ਦਿਨ ਉਹ ਪਤੀ ਇੱਕ ਆਪਣੇ ਘਰ ਦੇ ਨਾਲ ਪੈਂਦੇ ਦਰੱਖਤ ਦੇ ਥੱਲੇ ਬੈਠਾ ਸੀ ਅਤੇ ਬੜਾ ਹੀ ਉਦਾਸ ਸੀ। ਇੰਨੇ ਨੂੰ ਇੱਕ ਉਹਨਾਂ ਦੇ ਪਿੰਡ ਦਾ ਬਜ਼ੁਰਗ ਆਦਮੀ ਉਸ ਕੋਲ ਆ ਕੇ ਬੈਠ ਗਿਆ ਅਤੇ ਉਸ ਨੇ ਉਸ ਨੂੰ ਪੁੱਛਿਆ ਕਿ ਤੂੰ ਕਿਉਂ ਇੰਨਾ ਉਦਾਸ ਬੈਠਾ ਹੋਇਆ ਹਾਂ? ਫਿਰ ਉਸ ਨੇ ਦੱਸਿਆ ਕਿ ਬਜ਼ੁਰਗ ਜੀ, ਮੇਰੇ ਵਿਆਹ ਨੂੰ ਬਹੁਤ ਸਾਲ ਹੋ ਗਏ ਹਨ, ਸਾਡੇ ਘਰ ਕੋਈ ਵੀ ਔਲਾਦ ਨਹੀਂ ਹੋਈ। ਇਸ ਗੱਲ ਕਰਕੇ ਮੈਂ ਬੜਾ ਹੀ ਪਰੇਸ਼ਾਨ ਹਾਂ। ਫਿਰ ਉਸ ਬਜ਼ੁਰਗ ਆਦਮੀ ਨੇ ਆਖਿਆ ਕਿ ਆਪਣੇ ਇੱਕ ਪਿੰਡ ਦੇ ਨੇੜੇ ਇੱਕ ਸਾਧੂ ਆਏ ਹੋਏ ਹਨ, ਤੂੰ ਉਹਨਾਂ ਦੇ ਡੇਰੇ 'ਤੇ ਜਾਈਂ, ਸ਼ਾਇਦ ਤੈਨੂੰ ਵੀ ਪੁੱਤਰ ਦੀ ਦਾਤ ਉਹ ਬਖਸ਼ ਦੇਣ। ਇਹ ਗੱਲ ਸੁਣ ਕੇ ਉਸ ਦਾ ਮਨ ਥੋੜ੍ਹਾ ਜਿਹਾ ਹੌਲਾ ਹੋ ਗਿਆ ਅਤੇ ਉਸ ਨੇ ਫਿਰ ਘਰ ਜਾ ਕੇ ਆਪਣੀ ਪਤਨੀ ਨਾਲ ਗੱਲ ਕੀਤੀ ਅਤੇ ਉਸ ਦੀ ਪਤਨੀ ਵੀ ਉਸ ਸਾਧੂ ਦੇ ਡੇਰੇ 'ਤੇ ਜਾਣ ਲਈ ਮੰਨ ਗਈ। ਫਿਰ ਇੱਕ ਦਿਨ ਉਹ ਦੋਨੇ ਜਾਣੇ ਹੀ ਸਾਧੂ ਦੇ ਡੇਰੇ 'ਤੇ ਗਏ ਅਤੇ ਉੱਥੇ ਜਾ ਕੇ ਬੈਠ ਗਏ ਅਤੇ ਉਹਨਾਂ ਨੇ ਦੇਖਿਆ ਕਿ ਕਾਫੀ ਲੋਕ ਹੋਰ ਵੀ ਆਏ ਸਨ ਅਤੇ ਉਹ ਵੀ ਅਲੱਗ-ਅਲੱਗ ਗੱਲਾਂ ਉਸ ਸਾਧੂ ਤੋਂ ਪੁੱਛਦੇ ਸਨ। ਅਤੇ ਜਦੋਂ ਇਹਨਾਂ ਦੀ ਵਾਰੀ ਆਈ ਅਤੇ ਸਾਧੂ ਨੇ ਇਹਨਾਂ ਵੱਲ ਦੇਖਿਆ ਤੇ ਸਾਧੂ ਨੇ ਪੁੱਛਿਆ ਕਿ ਹਾਂ ਬੱਚਾ, ਤੁਹਾਨੂੰ ਕੀ ਗੱਲ ਹੈ? ਫਿਰ ਉਸ ਨੇ ਦੱਸਿਆ ਕਿ ਬਾਬਾ ਜੀ, ਸਾਡੇ ਘਰ ਬਹੁਤ ਹੀ ਸਮੇਂ ਤੋਂ ਕੋਈ ਔਲਾਦ ਨਹੀਂ ਹੋਈ। ਫਿਰ ਉਸ ਸਾਧੂ ਨੇ ਆਖਿਆ ਕਿ ਕੋਈ ਨਾ ਬੱਚਾ, ਤੂੰ 5 ਦਿਨ ਲਗਾਤਾਰ ਇੱਥੇ ਡੇਰੇ 'ਤੇ ਆ ਕੇ ਚੌਂਕੀ ਭਰੀਂ ਅਤੇ ਬਾਬੇ ਆਪੇ ਹੀ ਮਿਹਰ ਕਰਨਗੇ। ਇਹ ਗੱਲ ਸੁਣ ਕੇ ਉਹ ਪਤੀ ਪਤਨੀ ਘਰ ਆ ਗਏ ਅਤੇ ਦੂਜੇ ਦਿਨ ਫਿਰ ਚਲੇ ਗਏ। ਫਿਰ ਉਹਨਾਂ ਨੇ ਦੇਖਿਆ ਉਸ ਡੇਰੇ 'ਤੇ ਬੜਾ ਹੀ ਰਸ਼ ਪੈਂਦਾ ਸੀ। ਜਦੋਂ ਉਹਨਾਂ ਦੀ ਵਾਰੀ ਆਈ ਤੇ ਉਹਨਾਂ ਨੂੰ ਬਾਬੇ ਨੇ ਆਖਿਆ ਕਿ ਤੂੰ ਜਦੋਂ ਹੁਣ ਤੀਜੇ ਦਿਨ ਆਉਣਾ ਹੈ, ਤੂੰ ਫਲ ਫਰੂਟ ਅਤੇ 501 ਰੁਪਈਆ ਚੜ੍ਹਾਵਾ ਲੈ ਕੇ ਆਈਂ। ਫਿਰ ਇਹ ਗੱਲ ਸੁਣ ਕੇ ਉਹ ਘਰ ਵਾਪਸ ਆ ਗਏ ਅਤੇ ਫਿਰ ਤੀਜੇ ਦਿਨ ਗਏ ਅਤੇ ਉਹਨਾਂ ਨੂੰ ਉਹ ਆਪਣੇ ਨਾਲ ਫਲ ਫਰੂਟ ਅਤੇ 501 ਰੁਪਈਆ ਉਸ ਸਾਧੂ ਦੇ ਡੇਰੇ 'ਤੇ ਚੜ੍ਹਾ ਦਿੱਤਾ ਅਤੇ ਘਰ ਵਾਪਸ ਆ ਗਏ। ਫਿਰ ਚੌਥੇ ਦਿਨ ਗਏ, ਫਿਰ ਇੱਦਾਂ ਹੀ ਉਹਨਾਂ ਨੇ ਕੀਤੀ। ਜਦੋਂ ਉਹ ਪੰਜਵੇਂ ਦਿਨ ਉੱਥੇ ਪਹੁੰਚੇ ਅਤੇ ਪੰਜਵੇਂ ਦਿਨ ਬਹੁਤ ਹੀ ਜ਼ਿਆਦਾ ਰਸ਼ ਸੀ ਅਤੇ ਜਦੋਂ ਉਹਨਾਂ ਦੀ ਵਾਰੀ ਆਈ ਅਤੇ ਉਹ ਸਾਧੂ ਉਹਨਾਂ ਨੂੰ ਪੁੱਛਣ ਲੱਗਾ ਕਿ ਕੋਈ ਗੱਲ ਨਹੀਂ ਪੁੱਤਰ, ਉਦਾਸ ਨਾ ਹੋ, ਤੇਰੇ ਘਰ ਵੀ ਬਾਬਾ ਜੀ ਆਪੇ ਹੀ ਮਿਹਰ ਕਰਨਗੇ। ਅਤੇ ਇੰਨੇ ਨੂੰ ਹੀ ਬਾਬਾ ਜੀ ਦੇ ਘਰੋਂ ਇੱਕ ਚੇਲੇ ਕੋਲ ਫੋਨ ਆ ਜਾਂਦਾ ਹੈ ਕਿ ਬਾਬਾ ਜੀ ਦੇ ਤੀਜੀ ਬੱਚੀ ਹੋਈ ਹੈ ਅਤੇ ਉਸ ਦਾ ਫੋਨ ਹੈਂਡ ਫਰੀ ਹੁੰਦਾ ਹੈ ਅਤੇ ਸਾਰੇ ਹੀ ਉਸ ਦੀ ਗੱਲ ਸੁਣ ਲੈਂਦੇ ਹਨ ਕਿ ਫਿਰ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਜਿਹੜੇ ਬਾਬੇ ਦੇ ਘਰ ਆਪ ਤਿੰਨ ਧੀਆਂ ਹਨ, ਉਹ ਸਾਨੂੰ ਕੀ ਪੁੱਤਰ ਦੀ ਦਾਤ ਬਖਸ਼ੇਗਾ। ਉਹ ਸਭ ਹੀ ਪਖੰਡ ਕਈ ਦਿਨਾਂ ਤੋਂ ਚੱਲਦਾ ਰਿਹਾ ਅਤੇ ਅੱਜ ਉਸ ਬਾਬੇ ਦੀ ਪੋਲ ਸਾਰਿਆਂ ਦੇ ਸਾਹਮਣੇ ਹੀ ਖੁੱਲ੍ਹ ਗਈ। ਸਿੱਖਿਆ: ਸਾਨੂੰ ਇਸ ਕਹਾਣੀ ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਜ਼ਿੰਦਗੀ ਵਿੱਚ ਕਦੇ ਵੀ ਪਖੰਡੀ ਸਾਧੂਆਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।